ਇਹ ਸਾਡਾ 1 ਜਨਵਰੀ ਤੋਂ 31 ਜਨਵਰੀ ਤੇ ਰੋਡ ਸੇਫਟੀ ਮੰਥ ਮਨਾਇਆ ਜਾਂਦਾ ਹੈ। ਇਸ ਦੇ ਤਹਿਤ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਟ੍ਰੈਫਿਕ ਰੂਲਾਂ ਬਾਰੇ, ਜਿਵੇਂ ਆਪਾਂ ਹੈਲਮਟ ਪਾਉਣਾ, ਸੀਟ ਬੈਲਟ ਲਾ ਕੇ ਚੱਲਣੀ, ਰਿਫਲੈਕਟਰ ਜੈਕਟਾਂ ਔਰ ਟੇਪ ਵਗੈਰਾ। ਧੁੰਦ ਦਾ ਮੌਸਮ ਹੈ, ਸਰਦੀਆਂ ਵਿੱਚ ਧੁੰਦ ਹੋ ਜਾਂਦੀ ਹੈ, ਇਸ ਕਰਕੇ ਇਹਨਾਂ ਨੂੰ ਆਪਣੇ ਆਪ ਨੂੰ ਬਚਾਉਣ ਵਾਸਤੇ ਜਾਂ ਦੂਜਿਆਂ ਨੂੰ ਵੀ ਬਚਾਉਣ ਵਾਸਤੇ ਇਹ ਸੈਮੀਨਾਰ ਲਾਏ ਜਾਂਦੇ ਨੇ। ਇਹ ਡਿਸਟ੍ਰਿਕਟ ਪੁਲਿਸ ਟ੍ਰੈਫਿਕ ਖੰਨਾ ਵੱਲੋਂ ਪੂਰੇ ਜ਼ਿਲ੍ਹੇ 'ਚ ਇਹ ਸਾਡੇ ਸੈਮੀਨਾਰ ਲੱਗਦੇ ਆ। ਸਕੂਲਾਂ ਵਿੱਚ ਜਾ ਕੇ ਵੀ ਅਸੀਂ ਡਰਾਈਵਰਾਂ ਨੂੰ ਅਵੇਅਰ ਕਰਦੇ ਕਿ ਵੀ ਤੁਸੀਂ ਸੀਟ ਬੈਲਟ ਲਾ ਕੇ ਚੱਲੋ, ਫੋਗ ਦੇ ਟਾਈਮ ਆਪਣਾ ਲੋ ਬੀਮ ਤੇ ਗੱਡੀਆਂ ਚਲਾਓ, ਸਪੀਡ ਘੱਟ ਰੱਖੋ। ਇਹ ਸਾਰੇ ਪ੍ਰੋਗਰਾਮ ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਕਰਦੇ ਹਾਂ।
ਸਰ, ਕੀ ਕੀ ਅਵੇਅਰਨੈਸ ਕਰਵਾਈ ਗਈ ਹੈ ਔਰ ਰਿਫਲੈਕਟਰ ਵਗੈਰਾ ਵੀ, ਹੈਲਮਟ ਵਗੈਰਾ ਵੀ ਦਿੱਤੇ ਆ?
ਹਾਂ, ਅਸੀਂ ਸਾਨੂੰ ਜਿਵੇਂ ਹੈਲਮਟ ਹੋ ਗਏ, ਰਿਫਲੈਕਟਰ ਜੈਕਟਾਂ ਹੋ ਗਈ ਔਰ ਟੇਪ ਹੋ ਗਈ, ਰਿਫਲੈਕਟਰ ਟੇਪਾਂ ਹੋ ਗਈ, ਇਹ ਸਾਰੀ ਅਸੀਂ ਉਹਨਾਂ ਨੂੰ ਇਹ ਦੇ ਕੇ ਯਾਦ ਕਰਾਉਂਦੇ ਕਿ ਵੀ ਤੁਸੀਂ ਹੈਲਮਟ ਪਾਉਣਾ ਜ਼ਰੂਰੀ ਹੈਗੀ। ਤੁਹਾਡੀ ਸੁਰੱਖਿਆ ਹੀ ਸਾਡੀ ਜ਼ਿੰਮੇਵਾਰੀ ਵੀ ਹੈਗੀ, ਆਪਣੀ ਵੀ ਜ਼ਿੰਮੇਵਾਰੀ ਹੈਗੀ। ਆਪਣੇ ਆਪ ਨੂੰ ਬਚਾਓ, ਦੂਜਿਆਂ ਨੂੰ ਵੀ ਬਚਾਓ।
ਸਰ, ਫਾਈਨਸ ਵਗੈਰਾ ਵੀ ਕੀਤੇ ਗਏ ਆ?
ਨਹੀਂ, ਕਿਸੇ ਨੂੰ ਕੋਈ ਫਾਈਨ ਨਹੀਂ ਕਰਿਆ, ਸਿਰਫ ਅਵੇਅਰ ਕੀਤਾ ਗਿਆ ਹੈ ਕਿ ਵੀ ਤੁਸੀਂ ਅਗਰ ਅੱਗੇ ਤੋਂ ਹੈਲਮਟ ਨਹੀਂ ਪਾਓਗੇ, ਸੀਟ ਬੈਲਟ ਨਹੀਂ ਲਾਓਗੇ, ਤਾਂ ਅੱਗੇ ਤੁਹਾਡਾ ਚਲਾਨ ਵੀ ਕੀਤਾ ਜਾਊਗਾ। ਸਾਡਾ ਕੋਈ ਮਕਸਦ ਨਹੀਂ ਹੈ ਕਿ ਵੀ ਸਾਡਾ ਚਲਾਨ ਕਰਨ ਤੋਂ ਕੋਈ ਇਹਨਾਂ ਨੂੰ ਤੰਗ ਪਰੇਸ਼ਾਨ ਕਰਨਾ, ਸਿਰਫ ਉਹਨਾਂ ਨੂੰ ਅਵੇਅਰ ਕਰਨਾ ਕਿ ਵੀ ਇਸ ਤੇ ਤੁਹਾਡੀ ਜਾਨ ਬਚ ਸਕਦੀ ਹੈ, ਤੁਹਾਡੇ ਪਰਿਵਾਰ ਦੀ ਸੁਰੱਖਿਆ ਵਾਸਤੇ ਤੁਸੀਂ ਕਿੰਨੀ ਕੀਮਤੀ ਜੀਵਨ ਹੈਗਾ, ਤਾਂ ਉਸ ਨੂੰ ਚੰਗੀ ਤਰ੍ਹਾਂ ਜੀਓ, ਦੂਜਿਆਂ ਨੂੰ ਵੀ ਜੀਣ ਦਿਓ, ਤਾਂ ਆਪਣੀ ਸਿਹਤ ਦਾ ਖਿਆਲ ਰੱਖੋ, ਦੂਜਿਆਂ ਦਾ ਵੀ ਰੱਖੋ।
ਸਰ, ਅੱਜ ਕੱਲ੍ਹ ਦੇਖਿਆ ਜਾਂਦਾ ਵੀ ਜਿਹੜੇ ਸਕੂਲ ਦੇ ਬੱਚੇ ਹੁੰਦੇ ਆ, ਕਈ ਵਾਰੀ ਵਿਦਆਊਟ ਲਾਇਸੈਂਸ ਔਰ ਟ੍ਰਿਪਲਿੰਗ ਕਰਕੇ ਬੱਚੇ ਲੰਘਦੇ ਆ, ਕੀ ਉਹਨਾਂ ਬਾਰੇ ਵੀ ਸਕੂਲਾਂ ਦੇ ਵਿੱਚ ਜਾਂ ਉਹਨਾਂ ਦੇ ਪੇਰੈਂਟਸ ਬਾਰੇ ਕੰਟੈਕਟ ਕੀਤਾ ਜਾ ਰਿਹਾ?
ਦੇਖੋ ਜੀ, ਸਾਡੀ ਅਵੇਅਰਨੈਸ ਕੈਂਪ ਕਾਫੀ ਲੰਬੇ ਟਾਈਮ ਤੋਂ ਚੱਲੀ ਆ ਰਹੀ ਹੈ ਔਰ ਚਲਤੀ ਵੀ ਰਹੂਗੀ। ਜੋ ਵੀ ਬੱਚੇ ਵਿਦਆਊਟ ਡਰਾਈਵਿੰਗ ਲਾਇਸੈਂਸ ਚੱਲਦੇ, ਉਹਨਾਂ ਦੇ ਮਾਪਿਓ ਦਾ ਹੁਣ 6 ਮਹੀਨੇ ਦੀ ਉਹਨਾਂ ਨੂੰ ਵੀ ਸਜ਼ਾ ਹੈਗੀ ਔਰ ਉਹਨਾਂ ਦਾ ਚਲਾਨ ਵੀ ਕਰਦੇ, ਮਾਪਿਓ ਉਹਨਾਂ ਬੁਲਾ ਕੇ ਉਹਨਾਂ ਨੂੰ ਵਾਰਨਿੰਗ ਵੀ ਦਿੰਦੇ ਹੈਗੇ ਔਰ ਅੱਗੇ ਵੀ ਚੱਲਦੀ ਰਹੂਗੀ। ਟ੍ਰਿਪਲ ਰਾਈਡਿੰਗ ਵਾਲਿਆਂ ਨੂੰ ਵੀ ਇਹੀ ਅਪੀਲ ਹੈ ਕਿ ਤੁਸੀਂ ਆਪਣੇ ਟ੍ਰਿਪਲ ਰਾਈਡਿੰਗ ਨਾ ਕਰੋ, ਤੁਹਾਡੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਇੱਕ ਹੋਰ ਮੁੱਖ ਮੁੱਦਾ ਹੈਗਾ, ਬੁਲਟ ਤੇ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਹੈਗੇ ਆ ਲੜਕੇ ਪਟਾਕੇ ਪਟੂਕੇ ਚਲਾਉਂਦੇ, ਕੀ ਉਹਨਾਂ ਦੇ ਮੋਟੇ ਚਲਾਨ ਕੱਟੇ ਜਾਂਦੇ ਆ ਜੀ?
ਦੇਖੋ ਜੀ, ਬੁਲਟ ਵਾਲੇ ਅਸੀਂ ਪਿੱਛੇ 2-3 ਮਹੀਨੇ ਪਹਿਲੇ ਅਸੀਂ ਘੱਟੋ ਘੱਟ 300-400 ਸਾਇਲੈਂਸਰ ਧਰਾ ਕੇ ਖੰਨਾ ਵਿੱਚ ਬੁਲਡੋਜ਼ਰ ਨਾਲ ਉਹਨਾਂ ਨੂੰ ਤੋੜ ਕੇ ਔਰ ਉਹਨਾਂ ਨੂੰ ਵਾਰਨਿੰਗ ਦਿੱਤੀ, ਵਧੀਆ ਉਹਨਾਂ ਦੇ ਚਲਾਨ ਵੀ ਕੀਤੇ। ਅੱਗੇ ਵੀ ਅਵੇਅਰਨੈਸ ਕੈਂਪ ਵੀ ਲਾਏ ਜਾਣ ਲੱਗ ਰਹੇ ਹਨ ਔਰ ਉਹਨਾਂ ਨੂੰ ਜਿਹੜੇ ਸਾਇਲੈਂਸਰ ਵੇਚਦੇ ਉਹਨਾਂ ਨੂੰ ਵੀ, ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਜੇ ਰੂਲ ਐਂਡ ਰੈਗੂਲੇਸ਼ਨ ਸੜਕ ਸੁਰੱਖਿਆ ਦੇ ਕਿਸੇ ਨੇ ਜਾਣਨਾ ਚਾਹੁੰਦਾ ਤਾਂ ਉਹ ਕਿੱਥੋਂ ਜਾਣ ਸਕਦਾ ਹੈ? ਕਿੱਥੋਂ ਦੇਖ ਸਕਦਾ?
ਦੇਖੋ ਜੀ, ਦੇਖੋ, ਜਿਹੜੇ ਰੂਲ ਰੈਗੂਲੇਸ਼ਨ ਸਾਡੇ ਇੰਚਾਰਜ ਲੱਗੇ ਨੇ ਸਮਰਾਲਾ, ਮਾਛੀਵਾੜਾ, ਦੁਰਾਇਆ, ਖੰਨਾ, ਉੱਥੇ ਜਾ ਕੇ ਸਾਨੂੰ ਕਾਲ ਕਰ ਸਕਦੇ ਨੇ। ਜਬ ਵੀ ਕਾਲ ਕਰੋਗੇ, ਅਸੀਂ ਨਾ ਸਾਡਾ ਮੁਲਾਜ਼ਮ ਆਊਗਾ, ਰੂਲ ਰੈਗੂਲੇਸ਼ਨ ਬਾਰੇ ਤੁਹਾਨੂੰ ਜਾਣੂ ਕਰਾਇਆ ਜਾਊਗਾ। ਔਰ ਸਾਡੇ ਤਕਰੀਬਨ ਸਾਰੇ ਸਕੂਲ ਹੋ ਚੁੱਕੇ ਜਿੱਥੇ ਛੋਟੇ ਬੱਚੇ ਉਹਨਾਂ ਨੂੰ ਜਾਗਰੂਕ ਕਰਾਉਂਦੇ ਆ ਜਿਹੜਾ ਰੂਲ ਫੋਲੋ ਕਰਨ ਵਾਸਤੇ।
ਸਰ, ਹੈਲਪਲਾਈਨ ਨੰਬਰ ਹੈਗਾ ਕੋਈ ਸੜਕ ਸੁਰੱਖਿਆ ਦਾ ਜੀ?
ਸਾਡਾ ਕੋਈ ਹੈਲਪਲਾਈਨ ਨੰਬਰ ਤਾਂ ਨਹੀਂ ਹੈਗਾ, ਲੇਕਿਨ ਤੁਸੀਂ ਆਪਣੇ 112 ਤੋਂ ਕਾਲ ਵੀ ਕਰ ਸਕਦੇ ਹੋ। ਜਿਵੇਂ ਸਾਡੇ ਕੰਟਰੋਲ ਰੂਮ ਦਾ ਨੰਬਰ ਵੀ ਹੈਗਾ, ਉੱਤੇ ਲਿਖਿਆ ਹੋਇਆ, ਉਸ ਨੂੰ ਕਾਲ ਕਰਕੇ ਪੁੱਛ ਵੀ ਸਕਦੇ ਹੋ ਕਿ ਵੀ ਸਾਨੂੰ ਰੂਲ ਰੈਗੂਲੇਸ਼ਨ ਬਾਰੇ ਸਾਨੂੰ ਹੈਲਪ ਚਾਹੀਦੀ ਹੈ, ਅਸੀਂ ਉੱਥੇ ਪ੍ਰੋਵਾਈਡ ਕਰਾ ਦਿੰਦੇ ਹਾਂ।